ਸਟੇਜ ਤੇ ਕਵਿਤਾ ਬੋਲਣੀ ਹੈ ਤਾਂ ਪਹਿਲੀ ਗੱਲ ਕਵਿਤਾ ਸਟੇਜੀ ਹੋਵੇ। ਛੋਟਾ ਜਿਹਾ ਜਵਾਕ ਜਦੋਂ ਬਾਬਾ ਨਜ਼ਮੀ ਨੂੰ ਬੋਲੂਗਾ, ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਾਬਾ ਨਜ਼ਮੀ ਬੋਲਿਆ ਉਹਨੇ। ਪਰ ਬਾਬਾ ਨਜ਼ਮੀ ਤਾਂ ਅੱਜ ਤੱਕ ਮੈਨੂੰ ਵੀ ਸਮਝ ਨਹੀਂ ਆਇਆ। ਉਹਦੀ ਭਾਵ ਨਹੀਂ ਫਿਰ ਉਹ ਪੇਸ਼ ਕਰ ਸਕਦਾ, ਉਹਦੀ ਕੋਰੀਓਗ੍ਰਾਫੀ ਕਰ ਸਕਦਾ, ਉਹਦੀ ਐਕਟਿੰਗ ਕਰ ਸਕਦਾ। ਕੋਰੀਓਗ੍ਰਾਫੀ ਵੱਖਰਾ ਜੌਨਰ ਹੈ, ਕਵਿਤਾ ਦੀ ਪੇਸ਼ਕਾਰੀ ਵੱਖਰਾ ਜੌਨਰ ਹੈ। ਮੈਂ ਤੇ ਬੱਚਿਆਂ ਤੋਂ ਬਹੁਤ ਕੁਝ ਸਿੱਖਿਆ, ਕਿਉਂਕਿ ਮੈਂ ਪ੍ਰਾਇਮਰੀ ਸਕੂਲ 'ਚ ਜਦੋਂ ਪੜ੍ਹਦਾ ਹੁੰਦਾ ਸੀ, ਸਾਡੇ ਵੇਲੇ ਮੁਕਾਬਲੇ ਨਹੀਂ ਹੁੰਦੇ ਸੀ। ਮੈਂ ਇਹ ਵੀ ਗੱਲ ਸਿੱਖੀ ਵੀ ਜੇ ਕਵਿਤਾ ਦੇ ਵਿੱਚ ਲੋਰੀ ਦੇਣ ਦੀ ਗੱਲ ਆ ਰਹੀ ਹੈ ਤਾਂ ਤੁਸੀਂ ਐਂ ਵੀ ਕਰਨਾ। ਇਹ ਕੋਰੀਓਗ੍ਰਾਫੀ ਹੈ, ਇਹ ਕਵਿਤਾ ਨਹੀਂ। ਕੋਰੀਓਗ੍ਰਾਫੀ ਦੇ ਮੁਕਾਬਲੇ ਅਸੀਂ ਵੱਖਰੇ ਕਰਾਂਗੇ ਤੇ ਮੈਨੂੰ ਪੱਕਾ ਪਤਾ ਹੈ ਕਿ ਉਸ ਦਿਨ ਤੁਸੀਂ ਕਵਿਤਾ ਪੜ੍ਹ ਕੇ ਜਾਓਗੇ। ਇਹ ਮੇਰੇ ਵਿਦਿਆਰਥੀਆਂ ਦੀ ਸਮੱਸਿਆ ਵੀ ਹੁੰਦੀ ਹੈ, ਤੁਹਾਡੇ ਵਿਦਿਆਰਥੀਆਂ ਦੀ। ਇੱਕ ਕਵਿਤਾ ਦਾ ਹਵਾਲਾ ਲੈਂਦੇ ਹਾਂ। ਵਿਜੇ ਵਿਵੇਕ ਇਸ ਸਮੇਂ ਦਾ ਸਭ ਤੋਂ ਚਰਚਿਤ ਕਵੀ ਹੈ, ਗਜ਼ਲਗੋ ਹੈ। ਉਹਦੀ ਕਵਿਤਾ ਹੈ, ਮੋਤੀ ਸਿਤਾਰੇ ਫੁੱਲ ਵੇ, ਮੇਰੀ ਮੁੱਠੀ ਦੇ ਵਿੱਚ ਕੁੱਲ ਵੇ, ਪਰ ਬਿਨ ਤੇਰੇ ਕਿਸ ਮੁੱਲ ਵੇ। ਹੁਣ ਤੁਹਾਡੇ ਕੋਲੇ ਵੀ ਇਹੋ ਜਿਹੀਆਂ ਕਵਿਤਾਵਾਂ ਸੀ, ਉਹ ਗਾਈਆਂ ਵੀ ਜਾ ਸਕਦੀਆਂ ਸੀ, ਉਹ ਉਚਾਰੀਆਂ ਵੀ ਜਾ ਸਕਦੀਆਂ ਸੀ। ਤੁਸੀਂ ਚੋਣ ਬਹੁਤ ਕਮਾਲ ਦੀ ਹੈ। ਹੁਣ ਸ਼ਬਦ ਨੇ ਸਾਡੇ ਕੋਲ ਤਿੰਨ। ਮੋਤੀ ਸਿਤਾਰੇ ਫੁੱਲ ਵੇ, ਮੇਰੀ ਮੁੱਠੀ ਦੇ ਵਿੱਚ ਕੁੱਲ ਵੇ, ਪਰ ਬਿਨ ਤੇਰੇ ਕਿਸ ਮੁੱਲ ਵੇ ਮਰ ਜਾਣਿਆ। ਕੋਈ ਅਰਥ ਨਹੀਂ ਬਣਿਆ। ਹੁਣ ਉਹ ਕਹਿੰਦਾ ਇੱਕ ਤਾਂ ਮੋਤੀ ਨੇ, ਇੱਕ ਸਿਤਾਰੇ ਨੇ, ਇੱਕ ਫੁੱਲ ਨੇ, ਸਾਰਾ ਕੁਝ ਮੁੱਠੀ ਦੇ ਵਿੱਚ ਹੈ। ਜਿੰਨਾ ਸਮਾਂ ਤੁਸੀਂ ਇਹਨਾਂ ਸ਼ਬਦਾਂ ਨੂੰ ਠੀਕ ਤਰੀਕੇ ਨਾਲ ਪੇਸ਼ ਨਹੀਂ ਕਰੋਗੇ, ਕਵਿਤਾ ਆਪਣੇ ਅਰਥ ਨਹੀਂ ਲਊਗੀ। ਮੋਤੀ ਸਿਤਾਰੇ ਫੁੱਲ ਵੇ, ਮੇਰੀ ਮੁੱਠੀ ਦੇ ਵਿੱਚ ਕੁੱਲ ਵੇ, ਪਰ ਬਿਨ ਤੇਰੇ ਕਿਸ ਮੁੱਲ ਵੇ ਮਰ ਜਾਣਿਆ। ਮੋਤੀ ਸਿਤਾਰੇ ਫੁੱਲ ਵੇ, ਮੇਰੀ ਮੁੱਠੀ ਦੇ ਵਿੱਚ ਕੁੱਲ ਵੇ, ਪਰ ਬਿਨ ਤੇਰੇ ਕਿਸ ਮੁੱਲ ਵੇ ਮਰ ਜਾਣਿਆ। ਕੋਈ ਅਰਥ ਨਹੀਂ। ਉਹਦੇ ਕੋਲ ਤਿੰਨ ਚੀਜ਼ਾਂ ਨੇ, ਮੋਤੀ ਵੀ ਨੇ, ਸਿਤਾਰੇ ਵੀ ਨੇ, ਫੁੱਲ ਵੀ ਨੇ, ਦੁਨੀਆ ਦੀਆਂ ਸਭ ਤੋਂ ਮਹਿੰਗੀਆਂ ਚੀਜ਼ਾਂ ਨੇ। ਪਰ ਉਹ ਕਹਿੰਦਾ ਤੇਰੇ ਬਿਨਾਂ ਇਹ ਕੱਖ ਦੇ ਨਹੀਂ। ਅਸੀਂ ਇਹ ਗੱਲ ਕਹਿਣੀ ਹੈ। ਇਹ ਗੱਲ ਕਹਿਣ ਦੇ ਲਈ ਸਾਨੂੰ ਉਸ ਗੱਲ ਦੇ ਹਾਣ ਦਾ ਹੋਣਾ ਪਊਗਾ। ਦੂਸਰੀ ਗੱਲ, ਦੂਸਰੀ ਕਵਿਤਾ ਇਹਨਾਂ ਦਿਨਾਂ ਵਿੱਚ ਬਹੁਤ ਚਰਚਿਤ ਰਹੀ, ਜਿਹੜੀ ਮੈਨੂੰ ਲੱਗਦਾ ਸੀ ਕਿ ਅੱਜ ਬੋਲੀ ਜਾ ਸਕਦੀ ਹੈ ਇੱਥੇ, ਪਰ ਬੋਲੀ ਕਿਸੇ ਕਾਰਨ ਕਰਕੇ ਨਹੀਂ ਗਈ। ਸਟੇਜੀ ਕਵੀ ਹੈ। ਜ਼ਰੂਰੀ ਨਹੀਂ ਕਿ ਕਵੀ ਬਹੁਤ ਪਹਿਚਾਣ ਵਾਲਾ ਹੋਵੇ, ਤੁਸੀਂ ਸਾਰੇ ਕਵੀ ਹੈ। ਗੁਰਵਿੰਦਰ ਸਿੰਘ ਜੌਹਲ ਹੈ ਸ਼ਾਇਦ ਉਹਦਾ ਨਾਮ, ਚਾਕ। ਉਹਦਾ ਮੈਂ ਸਿਰਫ ਇੱਕ ਬੰਦ ਸੁਣਾਉਣਾ ਤੁਹਾਨੂੰ।
ਕਿ ਕਿੰਨੀ ਸੋਚ ਘਮੰਡੀ ਹੋਈ, ਦੋ ਭਾਈਆਂ ਵਿੱਚ ਵੰਡੀ ਹੋਈ। ਤੁਹਾਡੀ ਕਵਿਤਾ ਦੇ ਵਿੱਚ ਦੁਹਰਾਅ ਨਹੀਂ ਸੀ ਕਿਤੇ ਵੀ। ਜਦੋਂ ਤੁਸੀਂ ਆਪਣੀ ਗੱਲ ਸੁਣਾਉਣਾ ਚਾਹੁੰਦੇ ਹੋ ਨਾ, ਜਿਹੜੀ ਗੱਲ ਸਾਨੂੰ ਸੁਣਾਉਣਾ ਚਾਹੁੰਦੇ ਹੋ, ਉਹਨੂੰ ਦੁਹਰਾਇਆ ਜਾ ਸਕਦਾ ਕਿ ਕਿੰਨੀ ਸੋਚ ਘਮੰਡੀ ਹੋਈ, ਦੋ ਭਾਈਆਂ ਵਿੱਚ ਵੰਡੀ ਹੋਈ। ਮੈਂ ਮੈਂ ਤੂੰ ਤੂੰ ਆਖਣ ਲੱਗੇ, ਇੱਕ ਦੂਜੇ ਨੂੰ ਆਖਣ ਲੱਗੇ। ਮੈਂ ਮੈਂ ਤੂੰ ਤੂੰ ਆਖਣ ਲੱਗੇ, ਇੱਕ ਦੂਜੇ ਨੂੰ ਆਖਣ ਲੱਗੇ, ਉਹ ਮੈਨੂੰ ਮਾੜਾ ਢੱਗਾ ਮਿਲਿਆ, ਉਹਨੂੰ ਬੌਲਦ ਬੱਗਾ ਮਿਲਿਆ, ਉਹਨੂੰ ਝੋਟੀ ਪੰਜ ਕਲਿਆਣੀ, ਮੈਨੂੰ ਤੋਕੜ ਫੰਡਰ ਕਾਣੀ, ਮੈਨੂੰ ਰੰਬਾ ਖੁੰਢਾ ਦਿੱਤਾ, ਕਹੀ ਦਿੱਤੀ ਉਹਨੂੰ ਝੰਡੀ ਹੋਈ ਤੇ ਦੋ ਭਾਈਆਂ ਵਿੱਚ ਵੰਡੀ ਹੋਈ। ਇੱਕ ਲੰਮੀ ਕਵਿਤਾ ਹੈ, ਸਿੱਧੀ ਸੁਣਾਈ ਜਾ ਰਹੀ ਹੈ, ਸਿੱਧੀ ਸਮਝ ਆ ਰਹੀ ਹੈ। ਰੁੱਖ ਕਵਿਤਾ ਚਿੰਤਨ ਦੀ ਕਵਿਤਾ ਹੈ, ਸ਼ਿਵ ਕੁਮਾਰ ਦੀ ਕਵਿਤਾ ਹੈ। ਤਾਂ ਜਦੋਂ ਬੱਚਾ ਸਿਲੈਕਟ ਕਰੂਗਾ, ਉਹ ਉਚਾਰਨ ਨਹੀਂ ਸਹੀ ਕਰ ਸਕਦਾ। ਹੋ ਸਕਦਾ ਰੁੱਖ ਕਵਿਤਾ ਵਾਲਾ ਜਵਾਕ ਪਹਿਲੇ ਨੰਬਰ ਤੇ ਆ ਗਿਆ ਹੋਵੇ। ਦੂਸਰੀ ਕਿ ਅਸੀਂ ਭਾਸ਼ਣ ਦਿੰਦੇ ਹਾਂ ਕਵਿਤਾ ਤੋਂ ਪਹਿਲਾਂ। ਗੁਰਪ੍ਰੀਤ ਆ ਗਿਆ ਵੈਸੇ, ਇਹ ਬਹੁਤ ਸੋਹਣੀਆਂ ਗੱਲਾਂ ਕਰਦਾ ਇਸ ਮਸਲੇ ਤੇ। ਅਸੀਂ ਸਿੱਧਾ ਜੇ ਆਪਣੇ ਜਵਾਕਾਂ ਨੂੰ ਇਹ ਗੱਲ ਸਮਝਾ ਕੇ ਲੈ ਆਈਏ, ਅਧਿਆਪਕ ਸਾਹਿਬਾਨ ਨੂੰ ਮੇਰੀ ਬੇਨਤੀ ਹੈ ਕਿ ਸਾਰੇ ਮੇਰੇ ਨਾਲੋਂ ਵੱਡੇ ਹੋ, ਕਿ ਹਾਜ਼ਰੀਨ, ਪੇਸ਼ ਹੈ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਰੁੱਖ। ਬਸ ਗੱਲ ਖਤਮ ਹੋ ਗਈ। ਅਸੀਂ ਇੱਕ ਪੂਰਾ ਅੱਧਾ ਮਿੰਟ ਇਸ ਗੱਲ ਤੇ ਲਾਉਂਦੇ ਹਾਂ। ਅੱਗੇ ਤੋਂ ਮੇਰੀ ਬੇਨਤੀ ਹੈ ਕਿ ਸਕੂਲ ਦਾ ਨਾਮ ਨਾ ਲਿਆ ਕਰੋ। ਤਕਰੀਬਨ ਸਾਰੇ ਸਕੂਲ ਵਾਲੇ ਮੈਨੂੰ ਜਾਣਦੇ ਨੇ, ਮੈਡਮ ਨੂੰ ਜਾਣਦੇ ਨੇ, ਵਾਹਿਗੁਰੂ ਨੂੰ ਜਾਣਦੇ ਨੇ। ਅਸੀਂ ਲੋਕ ਕੋਡ ਤੇ ਕੰਮ ਕਰ ਰਹੇ ਹੋਈਏ ਤਾਂ ਕੋਡ ਤੇ ਵਿਦਿਆਰਥੀ ਆਪਣੀ ਗੱਲ ਕਰੇ। ਸਕੂਲ ਦਾ ਨਾਮ ਲੈਂਦੇ, ਮੰਨ ਲਓ ਜਦੋਂ ਕੋਈ ਸਕੂਲ ਦਾ ਨਾਮ ਲੈਂਦਾ, ਮੈਨੂੰ ਨਹੀਂ ਪਤਾ ਕੌਣ ਪਹਿਲੇ ਨੰਬਰ ਤੇ ਆਇਆ, ਕੌਣ ਦੂਜੇ ਤੇ, ਪਰ ਇੱਥੇ ਅਧਿਆਪਕ ਸਾਰੇ ਮੇਰੇ ਦੋਸਤ ਨੇ। ਗੁਲਾਬ ਸਿੰਘ ਮੇਰਾ ਦੋਸਤ ਆ, ਬਹੁਤ ਪਿਆਰਾ। ਜਦੋਂ ਅਗਲਾ ਆਖੂਗਾ ਮੈਂ ਫਲਾਣੇ ਸਕੂਲ ਤੋਂ ਆਇਆ, ਮੈਨੂੰ ਲੱਗਦਾ ਕਿ ਗੁਲਾਬ ਸਿੰਘ ਦੀ ਕਵਿਤਾ ਤਿਆਰ ਕਰਾਈ ਹੋਈ ਹੈ। ਇਹ ਪ੍ਰਭਾਵ ਜਮਾਂ ਨਹੀਂ ਪੈਂਦੇ, ਪਰ ਇਹ ਪ੍ਰਭਾਵ ਪੈਂਦੇ ਹੋਣਗੇ, ਸਾਡੇ ਅੰਦਰ ਕਿਤੇ ਪੈ ਜਾਂਦੇ ਨੇ। ਐਕਟਿੰਗ ਤੋਂ ਬਹੁਤ ਧਿਆਨ ਰੱਖਣਾ ਚਾਹੀਦਾ ਕਿ ਐਕਟਿੰਗ ਤੇ ਕਵਿਤਾ ਦੇ ਵਿੱਚ ਵਖਰੇਵੇਂ ਨੇ। ਅਸੀਂ ਐਕਟਿੰਗ ਨਾ ਕਰੀਏ, ਕਿਤੇ ਕਿਤੇ ਕਰੀਏ, ਬਹੁਤੀ ਜ਼ਿਆਦਾ ਐਕਟਿੰਗ ਸਾਨੂੰ ਨਹੀਂ ਕਰਨੀ ਚਾਹੀਦੀ। ਦੂਸਰਾ ਕਿ ਅਸੀਂ ਸਾਹਮਣੇ ਬੈਠੇ ਹਾਂ, ਦਰਸ਼ਕ ਸਾਡੇ ਸਾਹਮਣੇ ਬੈਠੇ ਨੇ, ਅਸੀਂ ਇੱਕ ਡਰ ਚੋਂ ਕਵਿਤਾ ਪੜ੍ਹ ਰਹੇ ਹਾਂ। ਅਸੀਂ ਕਿੰਨੇ ਜਵਾਕਾਂ ਨੂੰ ਦੁਬਾਰੇ ਕਵਿਤਾ ਪੜ੍ਹਾਈ ਹੈ, ਹਾਲਾਂਕਿ ਅਸੀਂ ਉਹ ਕੰਸੀਡਰ ਨਹੀਂ ਕਰੇ। ਮੈਨੂੰ ਪਤਾ ਸੀ ਕਿ ਪਿੱਛੇ ਬੈਠੇ ਅਧਿਆਪਕਾਂ ਦਾ ਇਹ ਇਤਰਾਜ਼ ਹੋਣਾ ਹੈ ਕਿ ਇਹ ਜਵਾਕ ਭੁੱਲ ਗਿਆ ਸੀ, ਇਹਨੂੰ ਦੁਬਾਰੇ ਫੇਰ ਕਵਿਤਾ ਪੜ੍ਹਾ ਦੇ। ਅਸੀਂ ਉਸ ਬੱਚੇ ਨੂੰ ਹੌਸਲਾ ਅਫਜ਼ਾਈ ਕਰਨ ਲਈ ਦੁਬਾਰੇ ਕਵਿਤਾ ਪੜ੍ਹਾਈ ਹੈ, ਅਦਰਵਾਈਜ਼ ਉਹਦਾ ਕੋਈ ਸਥਾਨ ਨਹੀਂ ਹੈ, ਅਸੀਂ ਉਹਨੂੰ ਗਿਣਿਆ ਨਹੀਂ ਹੈ। ਹੋਰ ਬਹੁਤ ਗੱਲਾਂ ਨੇ। ਤੁਹਾਡੇ ਕੋਲ ਇੱਕ ਸ਼ਬਦ ਹੈ, ਇੱਕ ਤੁਹਾਡੀ ਦੇਹ ਹੈ, ਇੱਕ ਤੁਹਾਡੇ ਕੋਲ ਹੈਗਾ ਵਿਚਾਰ। ਕਵਿਤਾ ਦੇ ਵਿੱਚ ਮਾਧਿਅਮ ਤੋਂ ਮੈਨੂੰ ਲੱਗਦਾ ਇਹ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਕਿਸੇ ਗੱਲ ਤੇ ਦਬਾਅ ਦੇ ਰਹੇ ਹੋ ਨਾ, ਗਰਜਣਾ ਸਧਾਰਨ ਲਫ਼ਜ਼ ਹੈ। ਤੁਸੀਂ ਕਦੇ ਪਾਕਿਸਤਾਨ ਦੀ ਪੋਇਟਰੀ ਸੁਣੀ ਹੈ? ਮੈਂ ਵੀ ਸੁਣਦਾ ਹੁੰਦਾ। ਛੋਟਾ ਜਿਹਾ ਸ਼ੇਅਰ ਹੁੰਦਾ, ਪਰ ਸਾਡੇ ਅੰਦਰ ਉਤਰ ਜਾਂਦਾ। ਇਹਦਾ ਇੱਕ ਪ੍ਰਤੱਖ ਉਦਾਹਰਨ ਇਹ ਹੈ ਕਿ ਮੇਰੀ ਬੇਟੀ ਚੌਥੀ ਕਲਾਸ 'ਚ ਪੜ੍ਹਦੀ ਹੈ। ਅੱਜ ਉਹ ਸਵੇਰੇ ਕਹਿੰਦੀ, "ਮੈਂ ਸਕੂਲ ਨਹੀਂ ਜਾਣਾ।" ਉਹ ਸਕੂਲ ਨਹੀਂ ਗਈ। ਮੈਂ ਉਹਦੀ ਮੰਨ ਲੈਂਦਾ ਹੁੰਦਾ, ਜੇ ਸਕੂਲ ਜਾਣਾ ਚਾਹੁੰਦੀ ਹੈ ਚਲੀ ਜਾਂਦੀ ਹੈ, ਰਹਿਣਾ ਚਾਹੁੰਦੀ ਹੈ ਰਹਿ ਪੈਂਦੀ ਹੈ। ਉਹਦਾ ਹਿਸਾਬ ਕਿਤਾਬ ਐਵੇਂ ਹੈ। ਮੈਨੂੰ ਲੱਗਦਾ ਹੈ ਕਿ ਉਹ ਪੰਜ ਛੇ ਕਲਾਸਾਂ ਪੜ੍ਹੇਗੀ, ਇਸ ਤੋਂ ਬਾਅਦ ਉਹਨੇ ਪੜ੍ਹਨਾ ਨਹੀਂ ਹੈ। ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਉਹ ਉਸ ਸਿਸਟਮ ਦੇ ਵਿੱਚ ਨਹੀਂ ਜਾਊਗੀ ਜਿਸ ਸਿਸਟਮ ਦੇ ਵਿੱਚ ਅਸੀਂ ਫਸ ਗਏ। ਉਹ ਸਵੇਰੇ ਮੇਰੇ ਚਾਹ ਦੇ ਕੱਪ ਦੀ ਫੋਟੋ ਖਿੱਚ ਕੇ ਕਹਿੰਦੀ, ਕੱਪ ਤਾਂ ਕਿਹੜਾ ਹੁੰਦਾ, ਬਾਟੀ ਸੀ। ਉਹ ਕਹਿੰਦੀ ਕਿ ਇਹਤੇ ਉਹ ਲਾਉਂਗੀ ਮੈਂ ਸਨੈਪਚੈਟ ਤੇ। ਕਿਹੜਾ? ਇੱਕ ਤਾਂ ਉਹ ਚਾਹ ਨਹੀਂ।